ਬਠਿੰਡੇ ਤੋਂ ਭੁੱਚੋ ਨੂੰ ਜਾਂਦੇ, ਮਤਲਬ ਇੱਧਰ ਨੂੰ ਪਟਿਆਲੇ ਕੰਨੀ ਆਉਂਦੇ, ਬਠਿੰਡੇ ਦੇ ਬਾਹਰ ਇੱਕ ਪੈਟਰੋਲ ਪੰਪ ਆ, ਉੱਥੇ ਮੈਂ ਪਹਿਲੀ ਵਾਰੀ ਇੱਕ ਕੁੜੀ ਨੂੰ ਦੇਖਿਆ ਸੀਗਾ ਪੈਟਰੋਲ ਪਾਉਂਦੇ, ਤਾਂ ਮੈਂ ਬਹੁਤ ਮਤਲਬ ਉਦਾਸ ਹੋ ਗਿਆ ਕਿ ਯਾਰ ਕੁੜੀਆਂ ਵਿਚਾਰੀਆਂ ਨੂੰ ਇਹੋ ਜਿਹੇ ਕੰਮ ਵੀ ਕਰਨੇ ਪੈਣਗੇ। ਮਤਲਬ ਬੇਸ਼ੱਕ ਕੋਈ ਮਾੜੀ ਗੱਲ ਨਹੀਂ ਗੀ ਉਹਦੇ 'ਚ, ਉਹ ਵੀ ਕੁੜੀ ਇੱਜ਼ਤ ਨਾਲ ਕੋਈ ਵੀ ਕੰਮ ਕਰ ਸਕਦੀ, ਪਰ ਉਹ ਥੋੜ੍ਹਾ ਜਿਹਾ ਮੈਨੂੰ ਇੱਦਾਂ ਲੱਗਿਆ ਕਿ ਯਾਰ ਕੁੜੀ ਦੇ ਕਰਨ ਵਾਲਾ ਕੰਮ ਨਹੀਂ ਗਾ, ਹੈ ਨਾ। ਸਾਰਾ ਦਿਨ ਮਤਲਬ ਉਹਦੇ 'ਚ ਕੁੜੀ ਵਿਚਾਰੀ ਸੋਚ ਵੀ ਨਹੀਂ ਸਕਦੀ, ਹੈ ਨਾ, ਜੋ ਕੁਛ ਉਹਨੂੰ ਉੱਥੇ ਕੋਈ ਵੀ ਕਿਹੋ ਜਿਹਾ ਬੰਦਾ ਵੀ ਆ ਸਕਦਾ ਪੈਟਰੋਲ ਪਵਾਉਣ, ਔਰ ਸਾਰਾ ਦਿਨ ਉਹਦਾ ਉੱਥੇ ਖੜ੍ਹੇ ਰਹਿਣਾ। ਉਹ ਇਹਦੇ 'ਚ ਵੀ ਦਿਖਾਇਆ ਵੀ ਆ ਵੀ ਕਿੱਦਾਂ ਕਿੱਦਾਂ ਦੇ ਲੋਕ ਆਉਂਦੇ ਨੇ। ਅਸੀਂ ਸ਼ੂਟਿੰਗ ਕਰੀ ਜਾਂਦੇ ਸੀਗੇ ਤੇ ਦੋ ਬੰਦੇ ਦਾਰੂ ਪੀਤੇ ਵਾਲੇ ਆ ਗਏ ਤੇ ਉਹਨਾਂ ਕੋਲੇ ਖਾਲੀ ਕੈਨੀ ਸੀ ਕਿ ਤੇਲ ਪਾਓ, ਤੇ ਜਿਹੜੇ ਪੈਟਰੋਲ ਪੰਪ ਦੇ ਅਸਲੀ ਜਿਹੜੇ ਮੁਲਾਜ਼ਮ ਸੀ ਉਹ ਕਹਿੰਦੇ ਵੀ ਲਿਆਓ ਤੇਲ ਪਾਈਏ, ਤੇ ਉਹ ਕੁੱਤਾ ਫਸਾ ਕੇ ਖੜ੍ਹ ਕੇ ਦੂਰ ਕੁੱਲ ਖੜੀ ਸੀ ਦੇਖ ਕੇ ਕਿ ਉਹ ਕੁੜੀ ਤੋਂ ਤੇਲ ਪਾਉਣਾ, ਮਤਲਬ ਉਹਨਾਂ ਨੂੰ ਨਹੀਂ ਸੀ ਪਤਾ ਕਿ ਫਿਲਮ ਦਾ ਸ਼ੂਟ ਹੋ।
ਹਾਂਜੀ।